ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੀਪ ਸਿੰਘ ਕੰਗ ਔਰ ਪਹੁੰਚ ਚੁੱਕੇ ਹਾਂ ਕਪੂਰਥਲਾ ਦੇ ਅ, ਗੁਰੂ ਨਾਨਕ ਸਟੇਡੀਅਮ।
ਸਭ ਤੋਂ ਪਹਿਲਾਂ ਮੈਂ ਸਮੂਹ ਦੇਸ਼ ਵਾਸੀਆਂ ਨੂੰ ਇੱਕ ਉਨਾਸੀਵੇਂ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਆਸ ਕਰਦਾ ਹਾਂ ਕਿ ਜਿਹੜੇ ਦੇਸ਼ ਵਾਸੀ ਆ, ਜੋ ਸਾਡੇ ਪੁਰਖਿਆਂ ਨੇ ਇਹ ਸੋਚ ਕੇ ਇਸ ਆਜ਼ਾਦੀ ਲਈ ਇਹ ਕੁਰਬਾਨੀਆਂ ਦਿੱਤੀਆਂ, ਉਸ ਲਈ ਆਪਣਾ ਸੰਘਰਸ਼ ਜਾਰੀ ਰੱਖਣਗੇ। ਇਹਦੇ ਵਿੱਚ ਦੇਸ਼ ਤੋਂ ਜਾਤ ਪਾਤ, ਊਚ ਨੀਚ ਦਾ ਭੇਦਭਾਵ, ਇਕਨੋਮਿਕਲੀ ਜਿਹੜੇ ਬੈਕਵਰਡ ਲੋਕ ਨੇ ਉਹ ਵੀ ਤਰੱਕੀ ਕਰਨਗੇ। ਇਹ ਇਹ ਇਹੋ ਆਸ ਕਰਦਾ ਔਰ ਦੁਬਾਰਾ ਫਿਰ ਤੋਂ ਜਿਹੜੇ ਸਮੂਹ ਦੇਸ਼ ਵਾਸੀਆਂ ਨੂੰ ਇਸ ਦਿਨ ਦੀਆਂ ਲੱਖ ਲੱਖ ਵਧਾਈ ਦਿੰਦਾ।
ਔਰ ਕਿਤੇ ਨਾ ਕਿਤੇ ਅ, ਨਸ਼ਿਆਂ ਦੀ ਬੜੀ ਅ, ਭਰਮਾਰ ਹੈ ਪੰਜਾਬ ਦੇ ਵਿੱਚ, ਸੋ ਕਿਤੇ ਨਾ ਕਿਤੇ ਅ, ਸਰਕਾਰਾਂ ਦੇ ਵੱਲੋਂ ਵੀ ਬੜੇ ਉਪਰਾਲੇ ਕੀਤੇ ਜਾ ਰਹੇ ਨੇ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਮੌਕੇ ਤੇ?
ਦੇਖੋ, ਭਰਮਾਰ ਸੀ ਆ। ਪਿਛਲੇ ਕੁਝ ਚੰਦ ਮਹੀਨਿਆਂ ਦੇ ਵਿੱਚ ਤਕਰੀਬਨ ਪੰਦਰਾਂ ਹਜ਼ਾਰ ਪਰਚੇ ਕਰਕੇ ਪੰਜਾਹ ਹਜ਼ਾਰ ਦੇ ਲਾਗੇ ਬੰਨੇ ਬੰਦੇ ਨੂੰ ਅੰਦਰ ਕੀਤਾ ਗਿਆ ਤੇ ਟੰਨਾਂ ਦੇ ਹਿਸਾਬ ਨਾਲ ਡਰੱਗ ਫੜੀ ਗਈ। ਇਹ ਪਿਛਲੇ ਕਈ ਦਹਾਕਿਆਂ ਤੋਂ ਜਿਹੜੀ ਬਿਮਾਰੀ ਆ ਪੰਜਾਬ ਦੇ ਸਿਰ ਮੜ੍ਹੀ ਗਈ ਸੀ, ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬੜੀ ਸਿਰਦਿਆਂ ਦੇ ਨਾਲ ਲੱਗੀ ਹੋਈ ਆ ਔਰ ਬਹੁਤ ਜਲਦੀ ਪੰਜਾਬ ਵਿੱਚ ਨਸ਼ੇ ਦਾ ਨਾਸ਼ ਕੀਤਾ ਜਾਊਗਾ।
ਬਹੁਤ ਬਹੁਤ ਧੰਨਵਾਦ ਜੀ। ਕੀ ਨਾਮ ਸਰ ਤੁਹਾਡਾ?
ਕੰਵਰਪਾਲ ਸਿੰਘ।
ਅ, ਸਰ, ਅੱਜ ਆਜ਼ਾਦੀ ਦਿਵਸ ਤੇ ਤੁਸੀਂ ਪਹੁੰਚੇ ਹੋ, ਸੋ ਕੀ ਕਹਿਣਾ ਚਾਹੋਗੇ ਜੀ?
ਸ਼ੁਭ ਸੰਦੇਸ਼ ਦੇ ਰਹੇ ਹਾਂ ਉਨਾਸੀਵੇਂ ਆਜ਼ਾਦੀ ਦਿਹਾੜੇ ਤੇ। ਸਾਡੇ ਅਮਨ ਚੈਨ ਦੀ ਹਵਾ ਵਗੇ ਔਰ ਵਧੀਆ ਢੰਗ ਦੇ ਨਾਲ ਜਿਹੜਾ ਸਾਡਾ ਯੂਥ ਹੈ ਉਹ ਜਵਾਨੀਆਂ ਮਾਣੇ। ਔਰ ਨਸ਼ੇ ਦੇ ਸੰਬੰਧ ਵਿੱਚ ਜਿੱਦਾਂ ਸਾਡੀ ਪੰਜਾਬ ਸਰਕਾਰ ਪੱਬਾ ਭਾਰ ਹੋ ਕੇ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਬਹੁਤ ਸਾਰਾ ਜਿਹੜਾ ਸਿਸਟਮ ਹੈ ਪਹਿਲੀਆਂ ਸਰਕਾਰਾਂ ਤੋਂ ਵੱਖਰਾ ਕੀਤਾ। ਔਰ ਅਸੀਂ ਦੁਆ ਕਰਦੇ ਹਾਂ, ਆਸ ਕਰਦੇ ਹਾਂ ਕਿ ਸ਼ਹੀਦਾਂ ਨੂੰ ਨਮਨ ਕਰ- ਨਮਨ ਕਰਦੇ ਹਾਂ। ਸ਼ਹੀਦਾਂ ਦੀ ਸ਼ਹਾਦਤ ਕਰਕੇ ਅੱਜ ਅਸੀਂ ਠੰਡੀ ਹਵਾ ਦਾ ਆਨੰਦ ਮਾਣ ਰਹੇ ਹਾਂ। ਅੰਮ੍ਰਿਤਸਰ ਵਿੱਚ ਜਿਹੜੀ ਅਹ, ਇਸ ਵੇਲੇ ਅਹ, ਸ਼ਾਂਤਮਈ ਅਹ, ਜੋ ਸਿਸਟਮ ਬਣਿਆ ਹੋਇਆ, ਅਸੀਂ ਉਹਦਾ ਆਨੰਦ ਲੈ ਰਹੇ ਹਾਂ। ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਜਿਹੜਾ ਸਾਰਾ ਸਾਡਾ ਪੰਜਾਬ ਹੈ, ਸਾਡਾ ਹਿੰਦੁਸਤਾਨ ਹੈ, ਤਰੱਕੀ ਮਾਣੇ।
ਜੁਗਨੂ ਸਾਹਿਬ, ਅੱਜ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਰਾਹੀਂ ਮੈਂ ਸਾਰਿਆਂ ਨੂੰ ਆਜ਼ਾਦੀ ਦਿਵਸ ਮੌਕੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਬਹੁਤ ਵੱਡੀਆਂ ਕੁਰਬਾਨੀਆਂ ਨਾਲ ਬਹੁਤ ਹੀ ਜਿਹੜੇ ਯੋਧੇ ਕੌਮ ਦੇ ਇਸ ਆਜ਼ਾਦੀ ਨੂੰ ਪਾਉਣ ਲਈ ਸ਼ਹੀਦ ਹੋਏ ਆ ਔਰ ਫਿਰ ਇਹ ਸਾਨੂੰ ਆਜ਼ਾਦੀ ਮਿਲੀ ਆ। ਔਰ ਇਸ ਮੌਕੇ ਮੈਂ ਸਾਰੇ ਹੀ ਜਿਹੜੇ ਕਪੂਰਥਲੇ ਦੇ ਵਾਸੀ ਸਾਹਿਬਾਨ ਆ, ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਹਾਰਦਿਕ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗਨੂ ਸਾਹਿਬ, ਤੁਹਾਨੂੰ ਲੱਗ ਨਹੀਂ ਰਿਹਾ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਪਰ ਆਜ਼ਾਦੀ ਦਿਵਸ ਮਨਾਉਂਦੇ ਹੋਏ ਵੀ ਅੱਜ ਵੀ ਅਸੀਂ ਗੁਲਾਮ ਆ, ਕਿਉਂਕਿ ਮੀਡੀਆ ਜਿਹੜਾ ਦੇਸ਼ ਦਾ ਚੌਥਾ ਥੰਮ੍ਹ ਆ ਔਰ ਮੀਡੀਆ ਨੂੰ ਕਵਰੇਜ ਕਰਨ ਤੋਂ ਰੋਕਿਆ ਜਾ ਰਿਹਾ ਡੀਪੀਆਰਓ ਵੱਲੋਂ।
ਦੇਖੋ, ਮੀਡੀਆ ਕੋਈ ਸ਼ੱਕ ਨਹੀਂ ਚੌਥਾ ਥੰਮ੍ਹ ਆ, ਲੋਕਤੰਤਰ ਆ। ਮੀਡੀਆ ਨੂੰ ਸਮੇਂ-ਸਮੇਂ ਤੇ ਜਿਹੜੀ ਆ ਕੋਈ ਵੀ ਜਿਹੜੀ ਸਹੂਲਤ ਸਰਕਾਰ ਵੱਲੋਂ ਦਿੱਤੀ ਜਾਂਦੀ ਆ, ਅੱਗੇ ਵੀ ਜਿਹੜਾ ਵਾ ਮੀਡੀਆ ਦਾ ਸਤਿਕਾਰ ਜਿਹੜਾ ਬਹਾਲ ਰੱਖਿਆ ਜਾਵੇ।
ਕਿਉਂਕਿ ਤੁਹਾਡੀ ਸਰਕਾਰ ਵਿੱਚ ਪਹਿਲੀ ਵਾਰ ਹੋਇਆ ਆਮ ਆਦਮੀ ਪਾਰਟੀ ਵਿੱਚ ਮੀਡੀਆ ਨੂੰ ਕਵਰੇਜ ਕਰਨ ਤੋਂ ਰੋਕਿਆ ਗਿਆ ਇੱਥੇ, ਠੀਕ ਹੈ ਜੀ। ਔਰ ਅਕਾਲੀ ਸਰਕਾਰ ਆਈ, ਕਾਂਗਰਸ ਸਰਕਾਰ ਆਈ, ਕਦੀ ਵੀ ਇਹਨਾਂ ਨੇ ਮੀਡੀਆ ਨੂੰ ਕਵਰੇਜ ਕਰਨ ਤੋਂ ਨਹੀਂ ਰੋਕਿਆ।
ਕੋਈ ਗੱਲ ਨਹੀਂ, ਅਸੀਂ ਜਿਹੜੇ ਅਧਿਕਾਰੀ ਸਾਹਿਬਾਨ ਆ ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡੀ ਜਿਹੜੀ ਕਵਰੇਜ ਨੂੰ ਯਕੀਨੀ ਬਣਾਵਾਂਗੇ ਅੱਗੇ।
ਇਸ ਸੰਬੰਧੀ ਤੁਸੀਂ ਕੀ ਸਟੈਂਡ ਲਓਗੇ ਮੀਡੀਆ ਵਾਸਤੇ?
ਮੈਂ ਜਿਹੜੇ ਉੱਚ ਅਧਿਕਾਰੀ ਆ ਉਹਨਾਂ ਨਾਲ ਇਸ ਬਾਰੇ ਗੱਲਬਾਤ ਕਰਾਂਗਾ ਔਰ ਜਿਹੜੇ ਆਪਣੇ ਸਰਕਾਰ ਦੇ ਮੰਤਰੀ ਸਾਹਿਬਾਨ ਆ, ਜਿਹੜੇ ਇਸ ਮੀਡੀਆ ਬਾਰੇ ਜਿਹੜੇ ਜਿਹੜੇ ਮੀਡੀਆ ਦੇਖਦੇ ਆ, ਉਹਨਾਂ ਨਾਲ ਵੀ ਇਸ ਬਾਰੇ ਚਰਚਾ ਕਰਾਂਗਾ।
ਤੁਹਾਨੂੰ ਲੱਗ ਨਹੀਂ ਰਿਹਾ, ਇੱਕ ਮੀਡੀਆ ਇੰਚਾਰਜ ਹੋ ਤੁਸੀਂ ਆਮ ਆਦਮੀ ਪਾਰਟੀ ਦੇ, ਵੀ ਇਹੀ ਆਜ਼ਾਦੀ ਦਿਵਸ ਮਨਾਉਂਦੇ ਹੋਏ ਵੀ, ਆਜ਼ਾਦ ਹੁੰਦੇ ਹੋਏ ਵੀ ਅੱਜ ਗੁਲਾਮ ਆ?
ਨਹੀਂ, ਕੋਈ ਐਸੀ ਗੱਲ ਨਹੀਂ ਆ। ਜਿਹੜੇ ਤੁਹਾਡੇ ਗਿਲੇ ਸ਼ਿਕਵੇ ਆ ਉਹ ਜਲਦੀ ਦੂਰ ਕੀਤੇ ਜਾਣ।
ਧੰਨਵਾਦ।
ਸੋ ਸਰ, ਅੱਜ ਤੁਸੀਂ ਅ, ਆਜ਼ਾਦੀ ਦਿਵਸ ਤੇ ਪਹੁੰਚੇ ਹੋ, ਸੋ ਕੀ ਕਹਿਣਾ ਚਾਹੋਗੇ ਜੀ?
ਮੈਂ ਸਮੂਹ ਪੰਜਾਬੀਆਂ ਨੂੰ, ਭਾਰਤ ਵਾਸੀਆਂ ਨੂੰ ਉਨਾਸੀਵੇਂ ਆਜ਼ਾਦੀ ਦਿਵਸ ਤੇ ਮੁਬਾਰਕਬਾਦ ਦਿੰਦਾ ਹੋਇਆ ਉਹਨਾਂ ਸਾਰੇ ਆਜ਼ਾਦੀ ਘੁਲਾਟੀਆਂ ਨੂੰ, ਉਹਨਾਂ ਸੁਤੰਤਰਤਾ ਸੈਨਾਨੀਆਂ ਨੂੰ ਜਿਨ੍ਹਾਂ ਨੇ ਇਸ ਆਜ਼ਾਦੀ ਦੀ ਲੜਾਈ ਦੇ ਵਿੱਚ ਦੇਸ਼ ਲਈ ਜਾਨਾਂ ਵਾਰੀਆਂ, ਕਾਲੇ ਪਾਣੀ ਗਏ, ਜੇਲ੍ਹਾਂ ਕੱਟੀਆਂ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਉਹਨਾਂ ਸਾਰਿਆਂ ਦੀ ਬਦੌਲਤ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਮੈਂ ਸਮੂਹ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਮੁਬਾਰਕਬਾਦ ਦਿੰਦਾ।
ਲੁਬਾਣਾ ਸਾਹਿਬ, ਅਸੀਂ ਉਨਾਸੀਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਜਦੋਂ ਦੀ ਤੁਹਾਡੀ ਸਰਕਾਰ ਬਣੀ ਆ, ਕੋਈ ਵੀ ਮਿਨਿਸਟਰ ਜਿਹੜਾ ਕਪੂਰਥਲੇ ਦੇ ਵਿੱਚ ਤਿਰੰਗਾ ਨਹੀਂ ਲਹਿਰਾਉਣ ਆਇਆ, ਕੀ ਕਹੋਗੇ?
ਦੇਖੋ, ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਸਤਾਰਾਂ ਜ਼ਿਲ੍ਹੇ ਹੈਗੇ ਆ, ਸਤਾਰਾਂ ਮੰਤਰੀ ਬਣ ਸਕਦੇ ਆ ਔਰ ਜ਼ਿਲ੍ਹੇ ਤੇਈ ਹੈ। ਉਹਦੇ ਕਰਕੇ ਤਾਂ ਇੱਥੇ ਕਪੂਰਥਲੇ ਦੀ ਵਾਰੀ ਨਹੀਂ ਆਈ। ਮੈਂ ਕੋਸ਼ਿਸ਼ ਕਰਾਂਗਾ ਅਗਲੇ ਸਾਲ ਕੋਈ ਨਾ ਕੋਈ ਮੰਤਰੀ ਸਾਡੇ ਇੱਥੇ ਆਵੇ।
ਕਿਉਂ ਕਪੂਰਥਲਾ ਜ਼ਿਲ੍ਹੇ ਦੇ ਕੁਝ ਏਰੀਏ ਦੇ ਵਿੱਚ ਪਾਣੀ, ਸੀਵਰੇਜ ਬਹੁਤ ਖਰਾਬ, ਪਾਣੀ ਬਹੁਤ ਖਰਾਬ ਹੈ, ਸੀ- ਸੀਵਰੇਜ ਨਾਲ ਮਿਲਾਵਟ ਹੋ ਗਏ, ਲੋਕੀ ਜਿਹੜੇ ਆ ਬਿਮਾਰ ਹੋ ਰਹੇ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦਾ ਜਵਾਬ ਹਲਕਾ ਇੰਚਾਰਜ ਹੀ ਦੇਣਗੇ, ਕਿਉਂਕਿ ਸਾਡੇ ਹਲਕਾ ਇੰਚਾਰਜ ਕਰਮਜੀਤ ਸੰਧੂ ਸਾਡੇ ਕੋਲ ਬੈਠੇ ਆ। ਕਪੂਰਥਲੇ ਬਾਰੇ ਕੋਈ ਵੀ ਜਵਾਬ ਉਹ ਦੇ ਦੇਣਗੇ।
ਮੀਡੀਆ, ਆਪਾਂ ਆਜ਼ਾਦੀ ਦਿਵਸ ਮਨਾ ਰਹੇ ਆ, ਪਰ ਮੀਡੀਆ ਅੱਜ ਵੀ ਗੁਲਾਮ ਆ, ਦੇਸ਼ ਦਾ ਚੌਥਾ ਥੰਮ੍ਹ ਆ। ਤੁਹਾਡੇ ਡੀਪੀਆਰ ਵੱਲੋਂ ਜਿਹੜਾ ਵਾ ਕਵਰੇਜ ਕਰਨ ਤੋਂ ਰੋਕਿਆ ਗਿਆ, ਕੀ ਕਹੋਗੇ?
ਮੈਂ ਨਹੀਂ, ਮੈਂ ਉਹਨੂੰ ਪੁੱਛਣਾ, ਇਸ ਤੋਂ ਬਾਅਦ ਮੇਰੀ ਨੌਲੇਜ ਨਹੀਂ ਹੈਗੀ ਗੱਲ।
ਧੰਨਵਾਦ। ਆਜ਼ਾਦੀ ਦਿਵਸ ਮਨਾ ਰਹੇ ਆ, ਕੀ ਸੰਦੇਸ਼ ਕਪੂਰਥਲੇ ਦੇ ਲੋਕਾਂ ਨੂੰ?
ਮੈਂ ਪੂਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ ਉਨਾਸੀਵੇਂ ਦਿਵਸ ਤੇ ਪੂਰੇ ਦੇਸ਼ ਵਾਸੀਆਂ ਨੂੰ, ਪੂਰਾ ਕਪੂਰਥਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਇਸ ਆਜ਼ਾਦੀ ਨੂੰ ਲਿਆਉਣ ਵਾਸਤੇ ਸਾਡੇ ਪੰਜਾਬ ਦੇ, ਦੇਸ਼ ਦੇ ਬਹੁਤ ਸਾਰੇ ਲੋਕ ਸ਼ਹੀਦ ਹੋਏ ਆ। ਉਹਨਾਂ ਸਾਰਿਆਂ ਨੂੰ ਸਲੂਟ ਆ। ਆਜ਼ਾਦੀ ਦਿਵਸ ਦੀਆਂ ਪੂਰੇ ਦੇਸ਼ ਵਾਸੀਆਂ ਨੂੰ ਬਹੁਤ।
ਮੁਬਾਰਕਾਂ।
ਅੱਜ ਦੇ ਦਿਹਾੜੇ ਤੇ, ਆਜ਼ਾਦੀ ਦਿਹਾੜੇ ਤੇ ਮੈਂ ਸਾਰੇ ਕਪੂਰਥਲਾ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਅਹ ਮੈਂ ਜਿਹੜਾ ਅਹ, ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਸ਼ਹੀਦਾਂ ਦੀ ਸ਼ਹੀਦੀ ਉੱਤੇ ਅਸੀਂ ਜਿਹੜਾ ਨਮਨ ਕਰਦੇ ਹਾਂ ਅਤੇ ਉਹਨਾਂ ਦੀ ਜ਼ਿੰਦਗੀ ਤੋਂ ਸਿੱਖਿਆਵਾਂ ਲੈ ਕੇ ਆਪਣੇ ਦੇਸ਼ ਨੂੰ ਇੱਕ ਬਹੁਤ ਹੀ ਸੋਹਣਾ ਜਿਹੜਾ ਦੇਸ਼ ਦੇ ਸਹੀ ਰਾਹ ਤੇ ਚੱਲ ਕੇ ਆਪਣੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਈਏ। ਤੁਹਾਨੂੰ ਫੇਰ ਦੁਬਾਰਾ ਤੋਂ ਆਜ਼ਾਦੀ ਦਿਹਾੜੇ ਦੀ ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਆਜ਼ਾਦੀ ਦੇ ਦਿਹਾੜੇ ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਆਜ਼ਾਦੀ ਦਿਹਾੜੇ ਤੇ ਸਾਰੇ ਸਮੂਹ ਕਪੂਰਥਲਾ ਵਾਸੀਆਂ ਨੂੰ ਸ਼ੁਭਕਾਮਨਾਵਾਂ ਦਿੰਦਾ, ਵਧਾਈ ਦਿੰਦਾ ਅਤੇ ਨਾਲ ਹੀ ਉਹਨਾਂ ਸ਼ਹੀਦਾਂ ਨੂੰ ਸਜਦਾ ਕਰਦਾ ਜਿਨ੍ਹਾਂ ਕਰਕੇ ਸਾਨੂੰ ਆਜ਼ਾਦੀ ਦਾ ਮਾਣ ਪ੍ਰਾਪਤ ਹੋਇਆ। ਇੱਕ ਵਾਰ ਫੇਰ ਮੇਰੇ ਵੱਲੋਂ ਸਾਰਿਆਂ ਨੂੰ ਪੰਦਰਾਂ ਅਗਸਤ ਦੀ ਬਹੁਤ ਬਹੁਤ ਵਧਾਈ, ਮੁਬਾਰਕਾਂ।